ਪੱਗ ਜਾਂ ਗੁਰੂ ਗੋਲਕ, ਬਾਬਾ ਜੀ ਦੀ ਗੋਲਕ 'ਚ ਹੀ ਪੇਮੈਂਟ ਪਾ ਦਿਆ ਕਰੀਏ, ਕਿਉਂਕਿ ਰੁਮਾਲਾ ਸਾਹਿਬ ਸਹੀ ਗੁਰਦੁਆਰਿਆਂ 'ਚ ਬਹੁਤ ਸਾਰਾ ਰੁਮਾਲਾ ਸਾਹਿਬ ਦੇਖਿਆ ਗਿਆ। ਲੋਕਡਾਊਨ 'ਚ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਨੇ ਆਪਣੇ ਰੁਮਾਲਾ ਸਾਹਿਬ ਦੀ ਵੀ ਸਾੜੇ ਨੇ, ਬਹੁਤ ਦੇਖਣ ਨੂੰ ਵੀਡੀਓ ਆਈਆਂ ਨੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਗੁਰਦੁਆਰਾ ਸਾਹਿਬ ਕੁੜਤੇ ਪਜਾਮਾ ਜਾਂ ਪੱਗ ਦਾ ਕੱਪੜਾ ਹੀ ਦੇ ਦਿੱਤਾ ਜਾਵੇ, ਤਾਂ ਕਿ ਗ੍ਰੰਥੀ ਸਿੰਘਾਂ ਦੇ ਕੰਮ ਆ ਸਕੇ, ਤੇ ਜਾਂ ਕਿਸੇ ਗਰੀਬ ਬੱਚੇ ਨੂੰ ਪੜ੍ਹਾਉਣ ਦੇ ਵਿੱਚ ਦਿੱਤਾ ਜਾਵੇ ਦਾਨ, ਤਾਂ ਕਿ ਬੱਚੇ ਕਿਸੇ ਦੀ ਪੜ੍ਹਾਈ ਦਾ ਕੰਮ ਚੱਲ ਸਕੇ। ਤੇ ਦੂਜਾ ਆਪਾਂ ਦੇਖਦੇ ਅੱਜ ਕੱਲ੍ਹ ਮੁਹੱਲਿਆਂ 'ਚ ਵਾਲ ਵੇਚ ਲੈਣ ਵਾਲੇ ਬਹੁਤ ਆਉਂਦੇ ਆ ਤੇ ਬੀਬੀਆਂ ਲਾਲਚ ਨੂੰ ਜਾਂ ਬੰਦੇ ਵਾਲ ਵੇਚਦੇ ਨੇ। ਕਿਰਪਾ ਕਰਕੇ ਉਹ ਨਾ ਕਰਿਓ। ਆਪਣੇ ਵਾਲ ਵੇਚਣਾ ਇਹ ਬੇਅਦਬੀ ਆਪਣੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤਰ, ਪੰਜਵੀਂ ਮਾਂ, ਪਿਤਾ ਅਤੇ ਆਪਣਾ ਆਪ ਨੂੰ ਵਾਰ ਕੇ ਆਪਾਂ ਨੂੰ ਸਿੱਖੀ ਦਿੱਤੀ ਹੈ। ਜੇ ਆਪਾਂ ਉਹੀ ਪੈਸਿਆਂ ਪਿੱਛੇ ਲਾਲਚ ਕਰਕੇ ਆਪਾਂ ਵਾਲ ਵੇਚਾਂਗੇ।